ਮਾਤਾ ਮੇਰੀ ਨੇ ਕਿਤੇ ਗੜ੍ਹ ਜਾਣਾ ਸੀ, ਮਤਲਬ ਮਕਾਣੇ ਕਿਤੇ ਮੋੜੀ ਮਕਾਨ ਆਣੀ ਸੀ, ਤਾਂ ਇੱਥੋਂ ਮਤਲਬ ਨੰਗਲੋਂ ਬੱਸ ਬੈਠੇ, ਨੰਗਲੋਂ ਬੱਸ ਬੈਠੇ ਤਾਂ ਇਹ ਜਾ ਕੇ ਉੱਥੇ ਸਗਰਾ ਮੋੜ 'ਤੇ ਜਾ ਕੇ ਕਹਿੰਦੇ ਬੱਸ ਬਹੁਤ ਤੇਜ਼ ਚਲਾਉਂਦੇ ਬੰਦਾ, ਉਹ 'ਤੇ ਬੱਸ ਕੰਟਰੋਲ ਨਹੀਂ ਹੋਈ, ਬੇਕਾਬੂ ਹੋ ਕੇ ਨਾ ਉਹ ਤੋਂ ਬੱਸ ਪਲਟੀ ਗਈ। ਠੀਕ ਹੈ ਜੀ। ਮੈਨੂੰ ਇੱਕ ਫੋਨ ਆਇਆ ਘਰ, ਕਹਿੰਦੇ ਕਿ ਮਤਲਬ ਤੁਹਾਡੀ ਮਾਤਾ ਮਤਲਬ ਐਕਸੀਡੈਂਟ ਹੋ ਗਿਆ ਉਹਦਾ, ਕਿ ਕਾਕਾ ਦਸੂਹੇ ਆ ਪਿਆ, ਮਤਲਬ ਮਾਤਾ ਤੇਰੀ ਹੈਗੀ ਆ ਜੀ। ਠੀਕ ਹੈ ਜੀ। ਅਤੇ ਮੈਂ ਉੱਥੇ ਦਸੂਹੇ ਗਿਆ, ਦਸੂਹੇ ਗਿਆ ਤਾਂ ਮਾਤਾ ਮੇਰੇ ਦਾ ਇੰਨਾ ਬੁਰਾ ਹਾਲ, ਮਾਂ ਮੇਰੇ ਦਾ ਪੂਰੇ ਬਾਂਹ ਵੀ ਪ੍ਰੈਸ ਹੋ ਗਈ ਗੀ, ਬਾਂਹ ਵੀ ਪ੍ਰੈਸ ਹੋ ਗਈ, ਸਿਰ ਦੇ ਵਿੱਚ ਸੱਟ ਲੱਗੀ ਸੀਗੀ। ਉਹਨਾਂ ਨੇ ਕਹਿੰਦੇ ਕਿ ਇਹਨਾਂ ਨੂੰ ਜਲੰਧਰ ਰੈਫਰ ਕਰਨੇ ਪੈਣਾ, ਸ਼੍ਰੀ ਰਾਮ ਹੋਸਪਿਟਲ। ਸ਼੍ਰੀ ਰਾਮ ਹੋਸਪਿਟਲ ਲੈ ਕੇ ਗਏ ਤਾਂ ਭਾਅ ਜੀ ਜਾਂਦੇ ਜਾਂਦੇ ਹੋਸਪਿਟਲ ਪੁੱਜਦੇ ਪੁੱਜਦੇ ਮੇਰੇ ਮਾਤਾ ਖਤਮ ਹੋ ਗਏ।
ਘਰ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਨੇ? ਕਿਉਂਕਿ ਘਰ ਦੀ ਗੱਲ ਕਰੀਏ, ਪਹਿਲੇ ਵੀ ਮੈਂ ਤੁਹਾਡੇ ਘਰ ਦੇ ਵਿੱਚ ਆਇਆ ਹੋਇਆ, ਤਿੰਨ ਜਿਹੜੇ ਤੁਹਾਡੇ ਪਰਿਵਾਰਕ ਮੈਂਬਰ, ਤੁਹਾਡੇ ਜਿਹੜੇ ਭੈਣ ਭਰਾ ਨੇ, ਉਹ ਵੀ ਪੂਰਨ ਤੌਰ 'ਤੇ ਅਪਾਹਿਜ ਨੇ। ਉਹੀ ਸੰਭਾਲਦੇ ਸੀ ਜ਼ਿਆਦਾ ਜਾਂ ਤੁਹਾਡੇ ਪਤਨੀ ਸੰਭਾਲਦੇ ਸੀ?
ਮੇਰੀ ਮੰਮੀ ਦਾ ਸਾਥ ਬਹੁਤ ਸੀਗਾ ਜੀ, ਬਹੁਤ ਸਾਥ ਦਿੰਦੇ ਮੇਰੀ ਮੰਮੀ ਦਾ, ਬਹੁਤ ਮੈਨੂੰ ਇੰਨਾ ਮਹਿਸੂਸ ਨਹੀਂ ਹੋਣ ਦਿੰਦੇ। ਪਰ ਹੁਣ ਮੈਨੂੰ ਮਹਿਸੂਸ ਹੋਣਾ ਮੇਰੀ ਮਾਂ ਮਰ ਗਈ ਤਾਂ ਹੁਣ ਮੈਨੂੰ ਬੜਾ ਮਹਿਸੂਸ ਹੋਣਾ, ਮੈਨੂੰ ਆਪਣਾ ਘਰ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੋਣਾ, ਬਹੁਤ ਔਖਾ ਮੈਨੂੰ ਘਰ ਗੁਜ਼ਾਰਾ, ਮੈਨੂੰ ਆਪਣਾ ਦਿਮਾਗ 'ਤੇ ਇੰਨਾ ਲੋਡ ਹੈ ਮੇਰੇ, ਮੈਂ ਗੁਜ਼ਾਰਾ ਕਿੱਦਾਂ ਕਰਾਂਗਾ ਘਰ ਦਾ। ਮੈਂ ਸਰਕਾਰ ਅੱਗੇ ਇਹੀ ਅਪੀਲ ਕਰਦਾ ਕਿ ਚੱਲ ਮੈਨੂੰ ਜੇ ਥੋੜ੍ਹੀ ਬਹੁਤ ਮਾੜੀ ਮੋਟੀ ਕਿਤੇ ਨੌਕਰੀ ਲੱਭ ਜੇ ਤਾਂ ਤੁਹਾਡੀ ਬੜੀ ਮਿਹਰਬਾਨੀ ਭਾਅ ਜੀ। ਮੈਂ ਇਹਦਾ ਬਹੁਤ ਜ਼ਿਆਦਾ, ਮੇਰੇ ਮਾਤਾ ਚਲ ਗਈ ਹੈ, ਮੈਨੂੰ ਮੇਰੀ ਮਾਂ ਮੈਨੂੰ ਖੁਦ ਸੁੱਟ ਕੇ ਚਲ ਗਈ ਹੈ, ਇੰਨੀ ਟੈਨਸ਼ਨ ਮੈਨੂੰ ਮੇਰੀ ਮਾਂ ਪਾ ਗਈ ਹੈ।
ਪਹਿਲੇ ਹੀ ਇੰਨੀਆਂ ਮੁਸ਼ਕਿਲਾਂ ਘਰ ਦੇ ਉੱਤੇ ਹਨਾ, ਬੱਚੇ ਆ ਜਿਹੜੇ ਮੈਂ ਦੇਖਿਆ ਅਪਾਹਿਜ।
ਹੁਣ ਮੇਰੀ ਮਾਂ ਮੇਰੇ ਤੋਂ, ਮੇਰੀ ਮਾਂ ਹੁਣ ਮੈਨੂੰ ਸਭ ਤੋਂ ਵੱਡੀ ਮੁਸੀਬਤ ਮੇਰੀ ਮਾਂ ਪਾ ਗਈ ਜੀ ਮੇਰੇ ਸਿਰ 'ਤੇ। ਇਹ ਮੁਸੀਬਤ ਮੇਰੇ ਤੋਂ ਨਹੀਂ ਝੱਲੋਣੀ ਇੱਦਾਂ, ਕਿਉਂਕਿ ਮੈਂ ਹੈਗਾ ਮਜ਼ਦੂਰ ਬੰਦਾ, ਦਿਹਾੜੀਦਾਰ ਬੰਦਾ। ਮੈਂ ਦਿਹਾੜੀਦਾਰ ਬੰਦਾ ਕਦੀ ਪੇਟ ਨਹੀਂ ਪਾਲ ਸਕਦਾ, 8-9 ਮੈਂਬਰ ਦਾ ਕਿੱਦਾਂ ਮੈਂ ਪੇਟ ਪਾਲਾਂਗਾ ਇਹਨਾਂ ਦਾ।
ਜਿਹੜੇ ਭਰਾ ਤੁਹਾਡੇ ਭੈਣ ਭਰਾ ਨੇ ਜਿਹੜੇ ਅਪਾਹਿਜ ਨੇ, ਉਹਨਾਂ ਨੂੰ ਪਤਾ ਉਹਨਾਂ ਦੀ ਮਾਂ ਜਿਹੜੀ ਇਸ ਦੁਨੀਆ ਤੋਂ ਚਲੀ ਗਈ ਹੈ?
ਦੋ ਕੁੜੀਆਂ, ਭਰਾ ਮੇਰਾ ਉਹ ਤਾਂ ਉਹਨਾਂ ਨੂੰ ਪਤਾ ਨਹੀਂ ਕੁਛ ਵੀ। ਵੱਡੀ ਭੈਣ ਮੇਰੀ ਕੱਲ੍ਹ ਦੀ ਰੋਣ ਦੀ ਜਦੋਂ ਦੀ ਮੇਰੀ ਮਾਂ ਮਰ ਗਈ, ਉਹ ਚੁੱਪ ਨਹੀਂ ਕੀਤੀ, ਉਹ ਰੋਈ ਜਾ ਰਹੀ, ਰੋਈ ਜਾ ਰਹੀ ਉਹ ਮੇਰੇ ਮਾਂ ਭੈਣ। ਹੁਣ ਕੀ ਕਰਨਾ, ਬੱਚੇ ਆ ਉਹਨਾਂ ਨੂੰ ਕੀ, ਉਹ ਤਾਂ ਮਾਂ ਚਲ ਗਈ, ਹੁਣ ਸਾਡੇ ਵੀ ਬੱਚੇ ਹੁਣ ਮਾਂ ਚਲ ਗਈ ਤਾਂ ਹੁਣ ਅਸੀਂ ਉਹਨਾਂ ਦੇ ਮਾਂ ਪਿਓ ਗਏ, ਹੁਣ ਸਾਂਭਣਾ ਤਾਂ ਅਸੀਂ ਆ। ਕਿ ਮੈਂ ਇਹ ਕਹਿੰਦਾ ਕਿ ਚਲੋ ਕਿਤੇ ਮੈਨੂੰ ਨੌਕਰੀ ਲੱਭ ਜੇ, ਪਰ ਇਹਨਾਂ ਦਾ ਵਧੀਆ ਤਰੀਕੇ ਨਾਲ ਕਿਤੇ ਪਾਲਣ ਪੋਸ਼ਣ ਭਾਜੀ ਹੋ ਜਾਵੇ, ਕਿਉਂਕਿ ਮਾਂ ਤਾਂ ਮੇਰੀ ਹੁਣ ਚਲ ਗਈ ਆ, ਉਹ ਤਾਂ ਵਾਪਸ ਨਹੀਂ ਆ ਸਕਦੀ ਹੁਣ।
ਬਹੁਤ ਵੱਡਾ ਸਹਾਰਾ ਸੀ ਤੁਹਾਡੀ ਮਦਰ ਦਾ ਇਹ।
ਮਾਂ ਮੇਰੇ ਦਾ ਬਹੁਤ ਸਹਾਰਾ ਜੀ, ਮਾਂ ਮੇਰੇ ਨਾਲ, ਮਾਂ ਮੇਰੀ ਜਿਹਨੇ ਜਿਉਂਦੀ ਹੈ, ਮੈਨੂੰ ਭਾਈ ਕੋਈ ਟੈਨਸ਼ਨ ਨਹੀਂ ਹੈਗੀ, ਕੋਈ ਟੈਨਸ਼ਨ ਨਹੀਂ। ਮੇਰੀ ਮਾਂ ਚਲ ਗਈ ਹੁਣ, ਪਰ ਮੇਰਾ ਜਿੰਨਾ ਮੇਰੇ ਹੁਣ ਸਮਝ ਲਾ ਮੇਰੀ ਮਾਂ ਮੈਨੂੰ ਖੂਹ ਸੁੱਟ ਕੇ ਚਲ ਗਈ ਹੈਗੀ, ਇੰਨੀ ਟੈਨਸ਼ਨ।
ਪਰ ਜਿਹੜੇ ਹਾਦਸਾ ਹੋਇਆ ਕੱਲ੍ਹ, ਤੁਸੀਂ ਇਹਦੀ ਗਲਤੀ ਕਿਸ ਦੀ ਮੰਨਦੇ ਹੋ? ਕਿਉਂਕਿ ਇੱਕ ਬੱਸ ਦੇ ਵਿੱਚ 10 ਲੋਕਾਂ ਦੀ ਜਾਨ ਚਲੀ ਗਈ ਹੈ, ਬਹੁਤ ਸਾਰੇ ਲੋਕ ਜ਼ਖਮੀ ਹੋਏ ਆ।
ਮੈਂ ਗਲਤੀ ਸਾਰੀ ਜਿੰਨੇ ਬੰਦੇ ਨੇ ਪੁੱਛਿਆ, ਕਹਿੰਦੇ ਬੱਸ ਬਹੁਤ ਤੇਜ਼ ਸੀਗੀ, ਸਪੀਡ 'ਚ ਬੱਸ ਸੀਗੀ।
ਬੱਸ ਵਾਲੇ ਦੀ ਗਲਤੀ ਹੈਗੀ ਸਕਦੇ।
ਤੇ ਜ਼ਿਲ੍ਹੇ ਇਹ ਇੱਥੋਂ ਮਤਲਬ ਕਿ ਦਸੂਹੇ ਲੈ ਕੇ ਗਏ ਸੀ, ਜਿੱਥੇ ਰੈਫਰ ਕੀਤਾ, ਤੇ ਉਸ ਵੇਲੇ ਗੱਲਬਾਤ ਕਰ ਰਹੇ ਸੀ ਤੁਹਾਡੇ ਮਦਰ?
ਮਾਤਾ ਜੀ ਨਹੀਂ ਗੱਲਬਾਤ ਕਰਦੇ ਪਏ, ਬਸ ਜ਼ਿਆਦਾ ਰੋਣ ਦੀ ਤੜਫਦੀ ਵੀ ਪੂਰੀ ਬਲੱਡ ਵਗ ਗਿਆ ਕਿ ਸਿਰ 'ਚ ਵੀ ਵਗਣ ਦਿਆ, ਬਾਂਹ ਵੀ ਪੂਰੀ ਬਾਕੀ। ਤੇ ਮੈਨੂੰ ਕਹਿੰਦੇ ਕਾਕਾ ਇੱਥੇ ਗੱਲ ਨਹੀਂ ਬਣੀ, ਜਲੰਧਰ ਜਾਣਾ ਪੈਣਾ। ਮਾੜਾ ਬੰਦਾ ਮੈਂ ਲਈ ਤੇ ਗਿਆ, ਮੈਨੂੰ ਇਹ ਵੀ ਟੈਨਸ਼ਨ ਕਿ ਜੇ ਉੱਥੇ ਦਾਖਲ ਕਰ ਲਈ ਮੈਂ ਪੈਸੇ ਕਿੱਥੋਂ ਲਾਣੇ ਇੰਨੇ, ਪੈਸੇ ਕਿੱਥੋਂ ਲਾਣੇ ਮੈਂ ਤੇ ਮੇਰੀ ਮਾਂ ਜਾਂਦੇ ਖਤਮ ਹੋ ਗਈ ਉੱਥੇ।
ਤੁਸੀਂ ਜਾਂਦੇ ਜ਼ਿਲ੍ਹੇ ਪਹੁੰਚੇ ਹਸਪਤਾਲ ਤੋਂ ਪਹਿਲੇ ਮੌਤ ਹੋ ਗਈ ਸੀ?
ਅੰਦਰ ਲੈ ਗਏ ਉਹ 5 ਮਿੰਟ ਦੇਖਿਆ ਉਹਨਾਂ ਨੇ, ਕਹਿੰਦੇ ਖਤਮ ਹੋ ਗਈ ਹੈਗੀ।
ਘਰ ਤੋਂ ਜ਼ਿਲ੍ਹੇ ਸਵੇਰੇ ਗਏ ਸੀ ਤੇ ਇਹ ਗੜ੍ਹਦੀ ਵੱਲ ਤੁਸੀਂ ਦੱਸਿਆ ਜਾ ਰਹੇ ਸੀਗੇ।
ਇਹ ਮੋੜੀ ਮਕਾਨ ਚੱਲੇ ਤਾਂ ਸੱਗਰਾ ਜਾ ਕੇ ਮਤਲਬ ਬੱਸ ਐਕਸੀਡੈਂਟ ਹੋਇਆ, ਗੱਡੀ ਨਾਲ ਵੱਜੀ ਕਿਤੇ, ਅਲਟੋ ਗੱਡੀ ਸੀ ਕਿਤੇ ਕੋਈ ਉਹਨਾਂ ਵੱਜੀ ਗਈ ਗੱਡੀ।
ਸੋਚਿਆ ਸੀਗਾ ਕਿ ਮਦਰ ਜਾਣਗੇ ਕੱਲ੍ਹ ਇੱਦਾਂ ਦੇ ਹਾਲਾਤ ਪੈਦਾ ਹੋ ਜਾਣਗੇ?
ਕੀ ਕਰਨਾ ਹੁਣ, ਰੱਬ ਦੇ ਰੰਗਾਂ ਦਾ ਕੀਰਾ ਜੀ, ਸਾਨੂੰ ਕੀ ਪਤਾ ਕਿ ਇੱਦਾਂ ਕਰਨਾ ਹੋਣਾ ਸੀ ਸਾਡੇ ਨਾਲ, ਰੱਬ ਨਾਲ ਧੋਖਾ ਦੇਣਾ ਨੂੰ। ਸਾਡੀ ਮਾਂ ਸਾਨੂੰ ਧੋਖਾ ਦੇ ਗਈ ਹੈ, ਸਾਨੂੰ ਮਾਂ ਸਾਡੀ ਧੋਖਾ ਦੇ ਗਈ, ਸਾਨੂੰ ਗੱਭੇ ਫਸਾ ਕੇ ਚਲੇ ਗਈ, ਸਾਨੂੰ ਬੜਾ ਸਹਾਰਾ ਸਾਡੀ ਮਾਂ ਦਾ।
ਤੇ ਅੰਤਿਮ ਸੰਸਕਾਰ ਕਰਤਾ ਉਹਨਾਂ ਦਾ?
ਹਾਂਜੀ, ਅੱਜ ਕਰਤਾ ਜੀ।
ਤੇ ਕੋਈ ਮਾਲੀ ਸਹਾਇਤਾ, ਕਿਉਂਕਿ ਪਰਿਵਾਰ ਦੇ ਤੁਹਾਡੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ। ਮੈਂ ਖੁਦ ਦੇਖਿਆ ਕਿ ਤਿੰਨ ਤੁਹਾਡੇ ਜਿਹੜੇ ਪਰਿਵਾਰਕ ਮੈਂਬਰ ਨੇ ਅਜਿਹੇ ਨੇ ਜਿਹੜੇ ਵਿਚਾਰੇ ਚੱਲ ਵੀ ਨਹੀਂ ਸਕਦੇ, ਤੁਰ ਸਕਦੇ ਆ।
ਬੜੀ ਮੁਸੀਬਤ ਹੈ ਮੇਰੇ ਸਿਰ 'ਤੇ। ਅਸੀਂ ਤਾਂ ਹਾਲੇ ਨਿਆਣੇ, ਸਾਨੂੰ ਕਿਹਾ ਸਾਡੀ ਮਾਂ ਹੈਗੀ ਆ ਅਤੇ ਨਿਆਣੇ ਹੀ ਸਮਝ ਲਓ ਉਹਨਾਂ ਦੇ, ਸਾਨੂੰ ਇੰਨਾ ਕੁ ਪਤਾ ਨਹੀਂ ਗੱਲਬਾਤ ਦਾ, ਜੋ ਕਰਦੀ ਮੇਰੀ ਮਾਂ ਕਰਦੀ ਸੀ। ਪਰ ਹੁਣ ਮੇਰੇ ਜਿੰਨਾ ਮੇਰੇ ਪਹਾੜ ਮੇਰੇ ਸਿਰ 'ਤੇ ਪਾ ਗਈ ਨਾ ਉਹ ਮੁਸੀਬਤ, ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ ਹੈ।
ਕਿਉਂਕਿ ਮੈਂ ਦੇਖਿਆ ਤੁਹਾਡੀ ਤਸਵੀਰ, ਅਸੀਂ ਪਹਿਲੇ ਵੀ ਜਦੋਂ ਆਏ ਸੀ ਤੁਸੀਂ ਚੱਕ ਚੱਕ ਕੇ ਉਹਨਾਂ ਨੂੰ ਲੈ ਕੇ ਜਾਂਦੇ ਸੀ ਵਾਸ਼ਰੂਮ ਜਾਂ ਕਿਤੇ ਵੀ ਲੈ ਕੇ ਜਾਣਾ।
ਹੁਣ ਮੈਂ ਕੋਈ ਕੰਮ ਵੀ ਨਹੀਂ ਕਰ ਸਕਦਾ ਭਾਅ ਜੀ, ਦਿਹਾੜੀ ਵੀ ਨਹੀਂ ਲਾ ਸਕਦਾ, ਕਿਉਂਕਿ ਦਿਹਾੜੀ ਨੂੰ ਦੇਖਣਾ ਪੈਣਾ ਪਹਿਲਾਂ ਇਹਨਾਂ ਨੂੰ, ਫਿਰ ਕੰਮ 'ਤੇ ਜਾਣਾ। ਕੋਈ ਇੱਦਾਂ ਦੀ ਮੈਨੂੰ ਨੌਕਰੀ ਲੱਭੇ ਕੋਈ, ਮਤਲਬ ਚਪੜਾਸੀ ਸਕੂਲ ਦੇ ਵਿੱਚ ਜਿੱਦਾਂ ਮਤਲਬ 2 ਵਜੇ ਤੱਕ ਜਿਹੜਾ ਮੈਂ ਘਰ ਨੂੰ ਆ ਕੇ ਦੇਖਭਾਲ ਕਰ ਲਵਾਂ। ਇਹ ਅਪੀਲ ਕਰਦਾ ਮੈਂ ਸਰਕਾਰ ਅੱਗੇ ਕਿ ਮੈਨੂੰ ਕੋਈ ਐਸੀ ਚਪੜਾਸੀ ਦੀ ਨੌਕਰੀ ਸਕੂਲ 'ਚ ਲੱਭ ਜਾਵੇ, ਜਿਹੜੇ ਮੈਂ ਇਹਨਾਂ ਦਾ ਜਿਹੜੇ 2 ਵਜੇ ਆ ਕੇ ਮੈਂ ਘਰ ਆ ਕੇ ਇਹਨਾਂ ਮੈਂ ਸਾਂਭ ਸਕਾਂ ਉਹਨਾਂ ਨੂੰ।
ਤੇ ਹਲਕਾ ਵਿਧਾਇਕ ਜਿਹੜੇ ਹੈਗੇ ਮੁਕੇਰੀਆਂ ਦੇ ਹੈਗੇ ਤੁਹਾਡੇ, ਉਹ ਆਏ ਇੱਥੇ ਘਰ ਦੇ?
ਇੱਥੇ ਕੋਈ ਨਹੀਂ ਆਇਆ ਜੀ ਸਾਡੇ, ਕੋਈ ਨਹੀਂ ਹਾਲੇ, ਕੋਈ ਨਹੀਂ
ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ? ਕਿਉਂਕਿ ਸਰਕਾਰ ਨੇ ਕਿਹਾ ਕਿ 2-2 ਲੱਖ ਮੁਆਵਜ਼ਾ ਦੇਵਾਂਗੇ ਪਰਿਵਾਰਾਂ ਨੂੰ ਮਾਲੀ ਸਹਾਇਤਾ ਲਈ।
ਹਾਲੇ ਭਾਅ ਜੀ, ਕੋਈ ਪਤਾ ਨਹੀਂ ਉਹਨਾਂ ਦਾ, ਹਾਲੇ ਕੋਈ ਫੋਨ ਫਾਨ ਨਹੀਂ ਸਾਨੂੰ ਆਇਆ, ਹਾਲੇ ਕੋਈ ਫੋਨ ਨਹੀਂ ਸਾਨੂੰ ਆਇਆ ਸਰਕਾਰ ਦਾ।
ਜਦੋਂ ਤੁਸੀਂ ਉੱਥੇ ਜਦੋਂ ਡੈਥ ਹੋ ਗਈ ਸੀ ਇਹਨਾਂ ਦੀ, ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਗੱਲਬਾਤ ਨਹੀਂ ਹੋਈ?
ਨਹੀਂ ਗੱਲਬਾਤ ਹੋਈ ਜੀ ਉੱਥੇ, ਉਹਦਾ ਮਤਲਬ ਜਾ ਕੇ ਉਹਨਾਂ ਮਤਲਬ ਬੋਡੀ ਰਾਤੀ ਅਸੀਂ ਗਏ ਤਾਂ ਉੱਥੇ ਮਤਲਬ ਅਸੀਂ ਜਮ੍ਹਾਂ ਕਰਾ ਤੀ Dasuya ਆ ਕੇ। ਸਵੇਰੇ ਅਸੀਂ ਗਏ, ਉਹਨਾਂ ਜੋ ਵੀ ਕਾਗਜ਼ ਪੱਤਰ ਭਰ ਕੇ ਤਾਂ ਉਹਨਾਂ ਨੇ ਬੋਡੀ ਭੇਜ ਦਿੱਤੀ ਉਹਨਾਂ।
ਤੇ ਹੁਣ ਡੀਸੀ ਹੁਸ਼ਿਆਰਪੁਰ ਦੀ ਗੱਲ, ਜਿਹੜੇ ਉੱਥੋਂ Dasuya ਤੋਂ ਵਿਧਾਇਕ ਸੀ ਕਰਮਵੀਰ ਘੁੰਮਣ, ਤੇ ਉਹਨਾਂ ਨੇ ਕਿਹਾ ਸੀ, ਪੰਜਾਬ ਸਰਕਾਰ ਨੇ ਵੀ ਐਲਾਨ ਕੀਤਾ ਸੀ ਕੱਲ੍ਹ ਕਿ ਜਿਹੜੀ ਇਹ ਪਰਿਵਾਰਾਂ ਦੀ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ ਜਾਏਗੀ।
ਹਾਂਜੀ, ਚਲੋ ਸ਼ੁਕਰ ਹੈ ਜੇ ਕਰਨਗੇ ਤਾਂ ਵਧੀਆ ਗੱਲ ਹੈ ਮਹਾਰਾਜ, ਗਰੀਬ ਬੰਦੇ ਦਾ ਕਿਤੇ ਮਾੜਾ ਮਾੜਾ ਸਹਾਰਾ ਹੋ ਜਾਏਗਾ, ਥੋੜ੍ਹਾ ਬਹੁਤਾ ਸਹਾਰਾ ਹੋ ਜਾਏਗਾ, ਚਲੋ ਜਿੰਨਾ ਜੋ ਵੀ ਹੈਗਾ ਦੇਗਾ। ਪਰ ਮੈਂ ਇਹ ਅਪੀਲ ਕਰਦਾ ਮਹਾਰਾਜ ਜੀ ਕਿ ਜੇ ਨੌਕਰੀ ਦਿੱਤੀ ਜਾਵੇ ਮੈਨੂੰ ਤਾਂ ਬੜੀ ਮਿਹਰਬਾਨੀ ਭਾਅ ਜੀ।
ਨੌਕਰੀ ਮੈਨੂੰ ਦਿੱਤੀ ਜਾਵੇ, ਚਲੋ ਵਧੀਆ ਹੋ ਗਿਆ, ਕਿਉਂਕਿ 2 ਲੱਖ ਰੁਪਈਆ ਅੱਜ ਕੱਲ੍ਹ ਟਾਈਮ 'ਚ ਕਿੰਨੀ ਮਹਿੰਗਾਈ ਹੈ, ਕੁਛ ਵੀ ਹੈ ਨਹੀਂ ਅੱਜ ਕੱਲ੍ਹ ਟਾਈਮ 'ਚ। ਇੱਕ ਘਰ 'ਚ ਮਰੀਜ਼ ਬਿਮਾਰ ਹੋ ਜਾਏ ਤਾਂ 2 ਲੱਖ ਰੁਪਏ ਮਿੰਟ ਲੱਗਦਾ ਲੱਗਣ ਨੂੰ।
ਆਹ ਭੂਆ ਜੀ, ਭੂਆ ਜੀ ਸਾਡੇ।
ਭੂਆ ਜੀ ਹੈ ਤੇ ਉਹਨਾਂ ਦੀ ਡੈਥ ਹੋ ਗਈ ਹੈ ਤੇ ਬਹੁਤ ਮਾੜੀ ਜਿਹੜੀ ਘਟਨਾ।
ਹਾਂਜੀ ਹਾਂਜੀ ਹਾਂਜੀ। ਹੈ ਤਾਂ ਵੈਸੇ ਦੁੱਖ ਭਰੀ, ਅਤੇ ਵੈਸੇ ਤਾਂ ਇਹ ਵਿਚਾਰਾ ਬਹੁਤ ਗਰੀਬ ਬੰਦਾ ਹੈਗਾ ਵਾ, ਮਿਹਨਤ ਮਜ਼ਦੂਰੀ ਕਰਦਾ, ਤਿੰਨ ਬੱਚੇ ਅਪਾਹਜ ਆ, ਤਿੰਨਾਂ ਨੂੰ ਸਾਂਭਦਾ, ਫਿਰ ਉਹਨਾਂ ਨੂੰ ਸਾਂਭ ਸੂੰਭ ਕੇ ਬਾਅਦ ਦੇ ਵਿੱਚ ਕੰਮ 'ਤੇ ਜਾਂਦਾ। ਫਿਰ ਤਕਰੀਬਨ ਜਿੱਥੇ ਵੀ ਹੋਏਗਾ ਇਹਨੂੰ 5 ਵਜੇ ਘਰ ਪਹੁੰਚਣੇ ਪੈਂਦਾ। ਸਵੇਰੇ ਤੜਕੇ ਪਹਿਲੇ ਉਹਨਾਂ ਨੂੰ ਲੈਟਰਿੰਗ ਲੂਟਰਿੰਗ ਕਰਾ ਕੇ ਫਿਰ ਜਾਣੇ ਪੈਂਦਾ, ਫਿਰ ਸ਼ਾਮ ਨੂੰ ਫਿਰ ਆਉਣਾ ਪੈਂਦਾ। ਇਹ ਕਿਤੇ ਵੀ ਨਹੀਂ ਨਿਕਲ ਸਕਦਾ ਵਿਚਾਰਾ।
ਕਿਉਂਕਿ ਮੈਂ ਪਹਿਲੇ ਵੀ ਆਇਆ ਇਹਨਾਂ ਦੇ ਘਰ ਤੇ ਬਹੁਤ ਹਾਲਾਤ ਮਾੜੇ ਨੇ, ਕਿਉਂਕਿ ਮੈਂ ਦੇਖਿਆ ਇਕੱਲਾ ਹੀ ਇਹ ਜਿਹੜਾ ਇਹਨਾਂ ਦਾ ਬੇਟਾ ਵੱਡਾ ਜਿਹੜੇ ਚਲੇ ਗਏ ਤਾਂ ਉਹ ਇਕੱਲੇ ਚੁੱਕ ਚੁੱਕ ਕੇ ਕਦੀ ਬਾਹਰ ਲੈ ਕੇ ਜਾਣਾ, ਬਾਹਰ ਨਵਾਉਣਾ ਉਹਨਾਂ ਨੂੰ, ਖਿਲਾਉਣਾ ਪਿਲਾਉਣਾ, ਫਿਰ ਕੰਮ 'ਤੇ ਜਾਣਾ।
ਹਾਂਜੀ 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 ਹਾਂਜੀ। ਹਾਂ ਹਾਂਜੀ।
ਪਰ ਉਹ ਕਹਿ ਰਹੇ ਕਿ ਹੁਣ ਕੰਮ ਵੀ ਨਹੀਂ, ਦੁਕਾਨ ਵੀ ਨਹੀਂ ਮੈਂ ਖੋਲ੍ਹ ਸਕਦਾ।
ਅੱਗੇ ਇਹਨਾਂ ਦੇ ਹਾਂਜੀ, ਉੱਪਰ ਮਾਤਾ ਜੀ ਸੀ, ਜੋ ਮਾਤਾ ਜੀ ਇਸ ਤਰ੍ਹਾਂ ਸੀ, ਥੋੜ੍ਹਾ ਬਹੁਤਾ ਕੋਈ ਦਾ ਆਪਣਾ ਦਾ ਕੰਮ ਕੁੰਮ ਕਰਕੇ ਅਤੇ ਪਿੰਡਾਂ ਦੇ ਵਿੱਚੋਂ ਮਾੜਾ ਮੋਟਾ ਲਿਆ ਕੇ ਅਤੇ ਆਪਣੇ ਬੱਚਿਆਂ ਦੀ ਪਰਵਰਿਸ਼ ਕਰ ਲੈਂਦੀ ਸੀਗੀ। ਅਤੇ ਹੁਣ ਇਹ ਵਿਚਾਰਾ ਇਹ ਕਿੱਥੇ ਜਾਏਗਾ, ਇਹਨੂੰ ਤਾਂ ਮਤਲਬ ਕੁਛ ਨਹੀਂ। ਹੁਣ ਤਾਂ ਅਸੀਂ ਤਾਂ ਇਹੋ ਹੀ ਚਾਹੁੰਦੇ ਹਾਂ ਵੀ ਇਹਨੂੰ ਕੋਈ ਇਕੱਲਾ ਹੈਗਾ ਵਿਚਾਰਾ, ਬਾਕੀ ਬੱਚੇ ਤਾਂ ਪੰਜ ਹੈਗੇ ਆ, ਵੀ ਇਹਨੂੰ ਕੋਈ ਸਰਕਾਰੀ ਸਰਵਿਸ ਮਿਲੀ ਹੋਏ ਮਾੜੀ ਮੋਟੀ, ਚਲੋ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਚਲਾ ਸਕੇ।
ਕਿਉਂਕਿ ਜਿਹੜਾ ਕੱਲ੍ਹ ਬੱਸ ਹਾਦਸਾ ਹੋਇਆ ਹੈ ਨਾ, 8-10 ਬੰਦਿਆਂ ਦੀ ਮੌਤ ਹੋਈ ਹੈ ਉਹਦੇ ਵਿੱਚ, ਬਹੁਤ ਹੀ ਦਰਦਨਾਕ ਜਿਹੜਾ ਹਾਦਸਾ ਸੀ।
ਹਾਂਜੀ ਹਾਂਜੀ ਹਾਂਜੀ। ਨਹੀਂ ਜ਼ਿਆਦਾ
ਕਿ ਲੱਗਦਾ ਨਹੀਂ ਕਿ ਉਹ ਪ੍ਰਸ਼ਾਸਨ ਨੂੰ ਜਿਹੜਾ ਜਿਨ੍ਹਾਂ ਨੇ ਹਾਦਸਾ ਕੀਤਾ ਉਹਨਾਂ 'ਤੇ ਵੀ ਕਾਰਵਾਈ ਕਰਨੀ ਚਾਹੀਦੀ ਹੈ?
10 ਬੰਦਿਆਂ ਨੇ ਨਹੀਂ, ਸਾਨੂੰ ਤਾਂ ਅਸੀਂ ਤਾਂ ਉੱਥੇ ਦੇਖਿਆ, ਮੈਂ ਤਕਰੀਬਨ ਕੱਲ੍ਹ ਪਰਸੋਂ ਦਾ ਉੱਥੇ ਹਾਂ ਤਕਰੀਬਨ। ਜੇਕਰ ਅਸੀਂ ਸਰਕਾਰੀ 'ਚ ਜਾਂਦੇ ਸੀ ਤਾਂ ਉਹ ਵੀ ਸਾਰਾ ਭਰਿਆ ਪਿਆ ਸੀਗਾ। ਜੇਕਰ ਅਸੀਂ ਹਰਗੋਬਿੰਦ ਸੁਸਾਇਟੀ ਦੇ ਵਿੱਚ ਆਉਂਦੇ ਸੀ, ਉਹਨਾਂ ਦੀ ਵੀ ਸਾਰੀ ਉਹ ਜਿਹੜੀ ਸਾਰੇ, ਹਾਂਜੀ, ਤਕਰੀਬਨ ਮੌਤਾਂ ਵੀ ਤਕਰੀਬਨ ਜ਼ਿਆਦੀਆਂ ਹੋਈ ਦੀਆਂ ਵਾ।
ਜ਼ਖਮੀ ਬਹੁਤ ਹੋਏ, 30 ਤੋਂ 35 ਜਣੇ ਜ਼ਖਮੀ।
ਸਿਰਫ ਇੱਥੇ ਤਾਂ 8-10 ਦੱਸਣ ਦੇ, ਤਕਰੀਬਨ ਮੌਤਾਂ ਜ਼ਿਆਦੀਆਂ ਹੋਈ ਦੀਆਂ ਹੈਗੀਆਂ।
ਪਰ ਜਿਹੜਾ ਇਹ ਹਾਦਸਾ ਕੀਤਾ ਬੱਸ ਡਰਾਈਵਰ ਨੇ, ਕਿਉਂਕਿ ਉਸ ਤੋਂ ਸੁਣਨ ਚ ਆਉਂਦਾ ਕਿ ਉਸਨੇ ਪਹਿਲੇ ਵੀ ਇੱਕ ਹਾਦਸਾ ਕੀਤਾ ਹੋਇਆ।
ਹਾਂਜੀ। ਹਾਂ, ਮੇਰੀ ਸਵੇਰੇ ਵੀ ਗੱਲ ਹੋਈ ਸੀ ਕਿਸੇ ਨਾਲ ਅਤੇ ਉਹ ਬੋਲ ਰਿਹਾ ਸੀ ਕਿ DSP ਨੇ ਉਹਦੇ ਮਤਲਬ ਪਰਚਾ ਕੱਟ ਦਿੱਤਾ ਹੈਗਾ ਵਾ, ਔਰ ਪਰਚੇ ਦੇ ਵਿੱਚ ਇਹ ਲਿਖਿਆ ਵੀ ਬੰਦਾ ਬਹੁਤ ਨਸ਼ੇੜੀ ਸੀ ਅਤੇ ਮਤਲਬ ਵੀ ਜਾਣ ਕੇ ਮਤਲਬ ਇਹ ਹੋਇਆ ਹਾਦਸਾ।
ਲੱਗਦਾ ਨਹੀਂ ਜਿਹੜੀਆਂ ਬੱਸਾਂ ਵੀ ਚੱਲਦੀਆਂ ਨੇ ਕਿਤੇ, ਚਲੋ ਇਹ ਚੱਲੇ ਹਾਦਸਾ ਹੋ ਗਿਆ, ਇਸ ਤੋਂ ਪਹਿਲੇ ਵੀ ਇੱਕ ਹਾਦਸੇ ਹੋਏ ਨੇ, ਬਹੁਤ ਸਾਰੀਆਂ ਬੱਸਾਂ ਚੱਲਦੀਆਂ ਨੇ, ਬਹੁਤ ਓਵਰ ਸਪੀਡ ਚੱਲਦੀਆਂ ਨੇ, 30-30 ਸਵਾਰੀਆਂ ਦੀ ਜਗ੍ਹਾ 'ਤੇ 100-100 ਸਵਾਰੀ, 80-80 ਸਵਾਰੀਆਂ ਭਰ ਲੈਂਦੇ ਨੇ, ਬੱਸਾਂ ਦੇ ਉੱਪਰ ਥੱਲੇ ਬਿਠਾ ਲੈਂਦੇ ਨੇ। ਇਹਨਾਂ 'ਤੇ ਕਾਰਵਾਈ ਹੋਰ ਸਖਤ ਹੋਣੀ ਚਾਹੀਦੀ ਹੈ।
ਨਹੀਂ, ਅਸੀਂ ਤਾਂ ਕਹਿੰਦੇ ਜ਼ਰੂਰ ਹੋਣੀ ਚਾਹੀਦੀ ਹੈ। ਵੈਸੇ ਜਿੰਨਾ ਕੁ ਪ੍ਰਸ਼ਾਸਨ ਦਾ ਚੱਲਦਾ ਉਨਾ ਕੁ ਚੱਲਣਾ ਚਾਹੀਦਾ ਇਹਨਾਂ ਨੂੰ। ਅਤੇ ਤਕਰੀਬਨ ਆਹ ਦੇਖੋ ਵੀ ਆਹ ਤਾਂ ਇਹਨਾਂ ਦਾ ਤਾਂ ਕੁਛ ਨਹੀਂ ਹੈ, ਮਤਲਬ ਜਿਹੜੇ ਛੋਟੇ ਛੋਟੇ ਗਰੀਬ ਬੱਚੇ ਆ, ਗਰੀਬ ਵੈਸੇ ਪਰਿਵਾਰ ਹੈਗੇ ਸਾਰੇ, ਇਹਦਾ ਵਿਚਾਰੇ ਦਾ ਕੀ ਰਹਿ ਗਿਆ।
ਲੱਗਦਾ ਨਹੀਂ ਸ਼ਾਇਦ ਜੇ ਪ੍ਰਬੰਧ ਸਹੀ ਹੁੰਦੇ ਜਾਂ ਬੱਸ ਦੇ ਵਿੱਚ ਨਾ ਜ਼ਿਆਦਾ ਬਿਠਾਏ ਹੁੰਦੇ, ਬੱਸ ਦੀ ਤੇ ਹਾਲਤ ਸਹੀ ਹੁੰਦੀ, ਸ਼ਾਇਦ ਨਾ ਜਾਨ ਜਾਂਦੀ ਲੋਕਾਂ ਦੀ ਜਿਹੜੀ ਕੱਲ੍ਹ ਗਈ ਹੈ।
ਦੇਖੋ ਤਕਰੀਬਨ ਦੇਖੋ 32 ਸੀਟਰ ਬੱਸ ਹੈ ਤਕਰੀਬਨ, ਅਤੇ ਉਹਦੇ ਵਿੱਚ ਘੱਟੋ ਘੱਟ ਦੱਸੇ ਕਦੇ 50-60 ਤੋਂ ਉੱਪਰ ਸਵਾਰੀਆਂ ਵਾ।
ਅਤੇ ਉਹਦਾ ਓਵਰਲੋਡਿੰਗ ਹੀ ਹੈ, ਤਾਂ ਹੀ ਮਤਲਬ ਹੋਇਆ ਸਾਰਾ ਕੁਛ।
ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਮੰਗ ਇਹੀ ਕਰਨੀ ਚਾਹੁੰਦੇ ਹਾਂ, ਅਸੀਂ ਤਾਂ ਕੁਛ ਨਹੀਂ ਚਾਹੁੰਦੇ। ਅਸੀਂ ਤਾਂ ਕਹਿੰਦੇ ਵੀ ਇਸ ਬੱਚੇ ਦਾ ਕੋਈ ਸਹਾਰਾ ਬਣੇ, ਕੋਈ ਇਹਨੂੰ ਸਰਵਿਸ ਮਿਲੇ, ਕੋਈ ਜ਼ਰਾ ਆਪਣੇ ਪਰਵਰਿਸ਼ ਕਰੇ ਆਪਣੇ ਬੱਚਿਆਂ ਦੀ। ਅਸੀਂ ਤਾਂ ਹੋਰ ਕੁਛ ਨਹੀਂ ਚਾਹੁੰਦੇ ਹੈਗੇ। ਸਾਡਾ ਤਾਂ ਮਰਨੇ ਵਾਲਾ ਮਰ ਗਿਆ, ਸਾਨੂੰ ਵਾਪਸ ਤਾਂ ਸਰਕਾਰ ਦੇ ਨਹੀਂ ਸਕਦੀ, ਨਾ ਹੀ ਆ ਸਕਦਾ ਉਹ। ਅਸੀਂ ਕਹਿੰਦੇ ਸਿਰਫ ਇਹ ਸਾਡੇ ਬੱਚੇ ਦੀ ਕੁਛ ਥੋੜ੍ਹਾ ਬਹੁਤਾ ਕੋਈ ਹਿਫਾਜ਼ਤ ਕਰੇ, ਕੋਈ ਸਰਵਿਸ ਮਿਲੇ ਇਹਨੂੰ, ਕੋਈ ਆਪਣਾ ਘਰ ਦਾ ਗੁਜ਼ਾਰਾ ਚਲਾਏ ਵਿਚਾਰਾ ਚੰਗੇ ਢੰਗ ਨਾਲ। ਹੋਰ ਅਸੀਂ ਕੁਛ ਨਹੀਂ ਚਾਹੁੰਦੇ ਹੈਗੇ।
ਹੁਣ ਭਾਅ ਜੀ ਸਾਡਾ ਗੁਜ਼ਾਰਾ ਬਹੁਤ ਔਖਾ ਸੀ। ਪਹਿਲਾਂ ਦੋਵੇਂ ਜਣੀ ਸੱਸ ਨੂੰਹ ਵੀ ਮਾੜਾ ਮੋਟਾ ਕਰ ਲੈਂਦੀ, ਮੰਮੀ ਹੁਣੀ ਬਾਹਰ ਅੰਦਰ ਕੰਮ ਕਰ ਲੈਂਦੇ ਸੀ ਅਤੇ ਖਰਚਾ ਪਾਣੀ ਚੱਲ ਪੈਂਦਾ ਮਾੜਾ ਮੋਟਾ, ਇਹ ਵੀ ਕਰਦੇ ਸੀ, ਮੰਮੀ ਹੁਣੀ ਵੀ ਨਾਲ ਹੋ ਕੇ ਕਰ ਲੈਂਦੇ ਸੀ ਅਤੇ ਕੁਛ ਮੈਂ ਵੀ, ਅਸੀਂ ਵੀ ਘਰ ਮਾੜਾ ਮੋਟਾ ਮੈਂ ਘਰ ਸਾਂਭ ਲੈਂਦੀ ਸੀ। ਪਰ ਹੁਣ ਨਾ ਮੈਂ ਕਰਨੇ ਜੋਗੀ, ਬਾਹਰ ਜਾਣ ਜੋਗੀ, ਮੈਂ ਘਰ ਸਾਂਭਣ ਜੋਗੀ, ਨਿਆਣੇ ਛੱਡ ਕੇ ਕਿਤੇ ਜਾ ਨਹੀਂ ਸਕਦੇ। ਇਹ ਵੀ ਨਹੀਂ ਹੁਣ ਕਿਤੇ ਜਾ ਸਕਦੇ ਨਿਆਣੇ ਛੱਡ ਕੇ। ਅੱਗੇ ਇਹੀ ਵੀ ਮੰਮੀ ਮਾੜਾ ਮੋਟਾ ਚੱਲ ਕਰ ਲੈਂਦੇ ਹੱਥ ਦੇ ਇੱਧਰ ਉੱਧਰ ਮਾਰ ਕੇ, ਖਰਚਾ ਪਾਣੀ ਮਾੜਾ ਮੋਟਾ ਘਰ ਦਾ ਤੋਰਿਆ ਉਹਨਾਂ ਨੇ। ਪਰ ਹੁਣ ਭਾਅ ਜੀ ਬਹੁਤ ਔਖਾ ਸਾਡਾ ਘਰ ਦਾ ਕੰਮ।
ਤਾਂ ਸੋਚਿਆ ਸੀ ਗੱਲ ਇੱਦਾਂ ਜਾਣਗੇ, ਚੰਗੇ ਭਲੇ ਜਾਣਗੇ, ਤਾਂ ਆਹ ਜਦੋਂ ਵਾਪਸ ਆਉਣਗੇ ਤਾਂ ਇਸ ਹਾਏ ਹਾਲਾਤਾਂ 'ਚ।
ਬੱਚੇ ਅਸੀਂ ਭਾਅ ਜੀ ਇੱਦਾਂ ਸੋਚਿਆ ਨਹੀਂ ਕਦੇ ਵੀ ਸਾਡੇ ਨਾਲ ਇੱਦਾਂ ਹੋਣੀ ਹੈ, ਪਰ ਸਾਡਾ ਘਰ ਖਾਲੀ ਹੋ ਗਿਆ ਭਾਅ ਜੀ ਹੁਣ।
ਕੀ ਲੱਗਦਾ, ਗਲਤੀ ਕਿਸ ਦੀ ਮੰਨਦੇ ਹੋ?
ਅਸੀਂ ਭਾਅ ਜੀ ਗਲਤੀ ਡਰਾਈਵਰ ਦੀ ਮੰਨਦੇ ਆ, ਕਹਿੰਦੇ ਬੱਸ ਬਹੁਤ ਤੇਜ਼ ਚੱਲਦੀ ਪਈ ਸੀ ਉਹਨਾਂ ਦੀ। ਸਵਾਰੀਆਂ ਬੱਸਾਂ ਕਹਿੰਦੇ ਵੀ ਭਰੀਆਂ ਸੀ ਸਾਰੀ ਬੱਸ ਉਹਨਾਂ ਦੀ, ਸਵਾਰੀਆਂ ਸਾਰੀਆਂ ਖੜ੍ਹੀਆਂ ਸੀ, ਓਵਰਫਲੋ ਬੱਸ ਕੀਤੀ ਉਹਨਾਂ ਜ਼ਿਆਦਾ।
ਲੱਗਦਾ ਮੈਨੂੰ ਪ੍ਰਸ਼ਾਸਨ ਨੂੰ ਵੀ ਸਖਤ ਕਾਰਵਾਈ ਕਰਨੀ ਚਾਹੀਦੀ ਇਹਨਾਂ 'ਤੇ।
ਹਾਂਜੀ ਭਾਅ ਜੀ, ਕਰਨੀ ਚਾਹੀਦੀ ਹੈ। ਅਸੀਂ ਇਹ ਕਹਿੰਦੇ ਵੀ ਬੱਸ ਇੰਨੀ ਨਹੀਂ ਭਰਨੀ ਚਾਹੀਦੀ ਜਿੰਨੀ ਉਹਨਾਂ ਭਰਦੇ ਆ।
ਤੇ ਕੀ ਕੀ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਭਾਅ ਜੀ ਇਹੀ ਮੰਗ ਹੁਣ ਅਸੀਂ ਕੀ ਕਰ ਸਕਦੇ, ਸਾਡਾ ਜਿਹੜਾ ਜਾਣੇ ਵਾਲਾ ਚੱਲ ਗਿਆ, ਉਹ ਤਾਂ ਵਾਪਸ ਨਹੀਂ ਆਉਣਾ ਮੰਮੀ ਹੁਣਾਂ ਨੇ ਹੁਣ। ਪਰ ਇਹਨਾਂ ਦੇ ਬੱਚਿਆਂ ਵੱਲ, ਸਾਡੇ ਬੱਚਿਆਂ ਵੱਲ ਦੇਖਣ ਹੁਣ, ਸਾਡਾ ਸਹਾਰਾ ਬਣੇ, ਇਹਨਾਂ ਦਾ ਕੁਛ ਕਰਨ।